ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਵੱਡੇ ਸਭਰਾ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਸਾਹਿਬ ਸਿੰਘ ਹੁਣਾਂ ਦੇ ਕੋਲ ਆਏ ਆ, ਠੀਕ ਹੈ ਜੀ, ਡਾਕਟਰ ਸਾਹਿਬ ਸਿੰਘ ਹੁਣਾਂ ਦੇ ਕੋਲ ਬੁਰਜ ਮਿਲਕ ਫਾਰਮ ਤੇ। ਅੱਜ ਡਾਕਟਰ ਸਾਹਿਬ ਹੁਣਾਂ ਦੇ ਕੋਲੋਂ ਦੋਸਤੋ ਟੋਟਲ ਜਿਹੜੇ 5 ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ, 3 ਵਹਿੜਾਂ, 2 ਮੱਝਾਂ ਦਿਖਾਵਾਂਗੇ। ਸੋ 4 ਐਨੀਮਲ ਇਹਨਾਂ ਦੇ ਕੋਲ ਸੂਏ ਸਵਾਇਆ ਬਿਲਕੁਲ ਤਾਜ਼ੇ, ਇੱਕ ਵਹਿੜ ਗੱਭਣ ਤੇ 4 ਐਨੀਮਲ ਸੂਏ ਆ, 2 ਮੱਝਾਂ ਜਿਹਦੇ ਵਿੱਚ ਤੇ 2 ਹੀ ਵਹਿੜਾਂ। ਸੋ ਸ਼ੁਰੂਆਤ ਕਰਾਂਗੇ ਇਸ ਵਹਿੜ ਤੋਂ, ਪੂਰੀ ਗੱਲਬਾਤ ਕਰਾਂਗੇ ਡਾਕਟਰ ਸਾਹਿਬ ਦੇ ਨਾਲ। ਸੋ ਮੇਰੇ ਫਾਰਮਰ ਭਰਾ ਜਿਹੜੇ ਕੋਈ ਮਾਲਵੇ ਵਾਲੀ ਸਾਈਡ ਤੋਂ ਆ ਰਹੇ ਤੇ ਹਰੀਕੇ ਪੱਤਨ ਤੋਂ ਸਿਰਫ ਕੋਈ 8-10 ਕਿਲੋਮੀਟਰ ਦੀ ਦੂਰੀ ਆ। ਬਾਕੀ ਕਿਰਤੋਵਾਲ ਪਿੰਡ ਲਾਗੇ ਆ, ਠੀਕ ਆ ਜੀ। ਵੱਡੇ ਸਭਰਾ ਤੁਸੀਂ ਖਾਸ ਵਿਜ਼ਿਟ ਕਰਨੀ ਆ। ਤਰੀਕ ਅੱਜ 1 ਨਵੰਬਰ, ਸਮਾਂ ਕੋਈ ਮਾਰਨਿੰਗ ਦੇ 11 ਕੁ ਵਜੇ ਦਾ। ਪੂਰੀ ਗੱਲਬਾਤ ਕਰਦੇ ਆ। ਡਾਕਟਰ ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਡਾਕਟਰ ਸਾਹਿਬ?
ਕਿਰਪਾ ਜੀ ਗੁਰੂ ਰਾਮਦਾਸ ਦੀ, ਬਾਬਾ ਬੁੱਢਾ ਸਾਹਿਬ ਜੀ ਦੀ।
ਸ਼ੁਕਰ ਹੈ ਮਾਲਕ ਦਾ ਵੀਰੇ।
ਹਾਂਜੀ ਹਾਂਜੀ।
ਡਾਕਟਰ, ਚਲੋ ਮਾਲ ਰੂਟੀਨ ਦੇ ਵਿੱਚ ਹੀ ਤੁਹਾਡੇ ਕੋਲ ਆਉਂਦਾ ਹਨਾ?
ਹਾਂਜੀ ਹਾਂਜੀ, ਤੁਰਿਆ ਰਹਿੰਦਾ ਜੀ।
ਹਾਂ,
ਤੇ ਅੱਜ ਆਪਾਂ ਇੱਕ ਘਰੋਂ ਹੀ ਗਾਂ ਸੇਲ ਕਰਨੀ ਹੋ ਗਈ, ਆਪਣੀਆਂ ਵੱਛੀਆਂ ਤਿਆਰ ਹੋ ਗਈਆਂ ਮਗਰ ਹੁਣ।
ਠੀਕ ਹੈ ਜੀ, ਠੀਕ ਹੈ।
ਤੇ ਅੱਜ ਹੀ ਸੂਈ ਹੈ 3 ਵਜੇ।
ਹਾਂਜੀ,
ਤੇ ਅਜੇ ਮਤਲਬ ਬੱਚੇ ਨੂੰ ਚੰਗਾਇਆ, ਜਿਹੜਾ ਬੋਲਾ ਚੰਗਾਇਆ ਵਾ। ਤੇ ਬਰੂਡ ਸੀਮਨ ਆਪਾਂ ਭਰਾਇਆ ਸੀ।
ਠੀਕ ਆ ਜੀ, ਠੀਕ ਆ।
ਤੇ ਹਾਂਜੀ, ਬਰੂਡ ਸੀਮਨ ਦੀ ਆ ਵੱਛੀ ਮਗਰ ਆ ਜੀ।
ਇਹ ਹਾਂ, ਠੀਕ ਆ ਜੀ, ਠੀਕ ਆ, ਠੀਕ ਆ।
ਤੇ ਜਿਹੜਾ ਸਹੀ ਦੁੱਧ ਆ, ਇਹ ਆਪਣੇ ਤੋਂ ਗਰੰਟੀ ਲਿਖਾ ਕੇ ਵੀ ਕੋਈ ਲੈ ਜੇ ਕਾਗਜ਼ ਤੇ, 21 22 21 22 ਲੀਟਰ ਦੁੱਧ ਤੇ ਲੜਿਆ, ਪਰ ਉਹ ਦੱਸ ਕੇ ਨਹੀਂ ਆ।
ਹਾਂਜੀ ਹਾਂਜੀ, ਠੀਕ ਆ। ਹੁਣ ਹੈ ਤੀਜਾ ਸੂਆ ਸੂਈ ਹੈ ਨਾ, ਇਹ ਰਾਤ ਹੀ ਸੂਈ ਹੈ ਨਾ।
ਹਾਂਜੀ, ਤੀਜਾ ਸੂਆ ਸੂਈ ਆ ਅੱਜ ਹੀ। ਹਾਂਜੀ, 3 ਵਜੇ ਸੂਈ ਆ, ਜੇਰ ਜੂਰ ਪਾਈ ਆ,
ਲਓ ਜੀ, 3 ਵਜੇ ਦੋਸਤੋ ਮਾਰਨਿੰਗ ਸਵੇਰ ਸੂਈ ਆ, ਜੇਰ ਪਾ ਦਿੱਤੀ ਆ। ਬਰੂਡ ਸੀਮਨ ਦੀ ਮਗਰ ਵੱਛੀ ਆ, ਗਿੱਲਾ ਨਾੜੂਆ ਨਾਲ ਆ ਬੱਚੇ ਦੇ, ਵੱਛੀ ਚੰਗੀ ਆ।
ਵੱਛੀ ਆ,
ਤੇ ਇਹ ਡਾਕਟਰ ਸਾਹਿਬ ਮਗਰਲੇ ਥਣ ਦੀ ਤਿਲ ਸੀ।
ਮਗਰਲੇ ਥਾਂ ਦੀ ਤੇਲੇ।
ਲਓ ਜੀ, ਮਗਰਲੇ ਥਣ ਦੀ ਤਿਲ ਆ, ਜਿਹੜਾ ਬਹਿਣੀ ਬਾਈ ਵਾਲਾ ਮਗਰਲਾ ਥਣ ਆ, ਆਹ ਜਿਹੜਾ ਥਣ ਆ, ਠੀਕ ਆ ਜੀ, ਵਿਖਾ ਦਿਓ ਕੋਈ ਨੀ ਤਸੱਲੀ ਦੇ ਨਾਲ, ਆਹ ਦਿਖਾ ਦਿਓ, ਠੀਕ ਆ ਜੀ।
ਇਹ ਆਪਾਂ ਲਈ ਇਸ ਤਰ੍ਹਾਂ ਹੀ, ਐਵੇਂ ਝੂਠ ਨਹੀਂ ਕਿਨੂੰ ਮੰਨਣਾ, ਧਾਰ ਨਹੀਂ ਆਉਂਦੀ, ਉਹ ਕੰਮ ਗਲਤ ਕਰਕੇ ਨਹੀਂ ਦੇਣਾ ਆਪਾਂ। ਐਵੇਂ ਆਖੀ ਵੀ ਧਾਰ ਆਉਂਦੀ ਆ ਪਲਾਂਟਿੰਗ ਜਮਾਂਦਰੂ ਹੀ ਇਸ ਤਰ੍ਹਾਂ ਹੈ।
ਆਹ ਵੇਖੋ, ਆਹ ਦੇਖੋ ਜੀ, ਕਰੋ ਚੈੱਕ। ਮਤਲਬ 20 ਤੋਂ ਪਲੱਸ 22 ਕਿਲੋ ਦੁੱਧ ਦਿੱਤੀ ਗਈ ਆ।
22 ਲੀਟਰ ਆਪਾਂ ਆਪਣੇ ਘਰੇ ਚੋਇਆ ਜੀ ਇਹਦਾ।
ਲਓ ਜੀ, 22 ਲੀਟਰ ਦੋਸਤੋ ਮਿਲਕ ਕਪੈਸਿਟੀ ਰਹੀ ਆ ਤਿੰਨਾਂ ਥਣਾਂ ਦੇ ਵਿੱਚ ਦੂਜੇ ਸੂਬੇ ਦੇ ਵਿੱਚ, ਠੀਕ ਆ ਜੀ।
ਮਗਰਲੇ ਸੂਏ ਵੀ ਸੰਧੂ ਸਾਹਿਬ ਇਹਦੀ ਵੱਛੀ ਦਿੱਤੀ ਆ,
ਆਪਣੇ
ਅੱਛਾ ਜੀ,
ਉਹ ਵੱਛੀ ਬੜੀ ਚੰਗੀ ਪਾਈ ਇਹਨੇ,
ਕੋਲ ਹੀ ਆ ਬੱਚੀ ਉਹ ਵੀ ਹਾਜ਼ਰ।
ਹਾਂ, ਉਹ ਵੀ ਚੰਗੀ ਬਣ ਗਈ ਹੋਊਗੀ ਹਨਾ।
ਡੈਨਮਾਰਕ ਦੀ ਆ, ਬਣ ਗਈ ਤਿਆਰ ਹੀ ਇਹਦੇ।
ਉਹ ਤਿਆਰ ਹੀ ਆ, ਬਸ ਟੀਕਾ ਭਰਨ ਵਾਲਾ ਬੋਲਦੀ ਆ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਤੇ ਲਿਆ ਵੀਰ ਹਰਪ੍ਰੀਤ, ਖੋਲ ਇਹਨੂੰ ਇੱਕ ਵਾਰ ਤੋੜ ਕੇ ਦਿਖਾ ਦਈਏ। ਸੋ ਬਾਕੀ ਕ੍ਰਾਸ ਬਰੀਡ ਦੇ ਵਿੱਚ ਆ ਦੋਸਤੋ, ਮਗਰ ਬੱਚਾ ਵੀਰ ਨੇ ਚੰਗਾ ਲੈ ਲਿਆ, ਬਰੂਡ ਸੀਮਨ ਦੀ ਮਗਰ ਵੱਛੀ ਆ ਗਈ ਆ। ਚਲੋ ਇਹ ਪਲੱਸ ਪੁਆਇੰਟ ਆ, ਮੇਰਾ ਭਰਾ ਕੋਈ ਸਾਂਭੂਗਾ, ਜਿਹੜਾ ਕੋਈ ਇੱਕ ਥਣ ਦਾ ਬਿਲਕੁਲ ਤਿਲ ਦਾ ਵਾਧਾ ਘਾਟਾ ਉਹ ਇਹ ਕਰਮਾਂ ਵਾਲੀ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਕਰ ਦਊਗੀ। ਸੋ 20 ਲੀਟਰ ਤੋਂ ਬਾਹਰ-ਬਾਹਰ।
ਬਾਕੀ ਸੰਧੂ ਸਾਹਿਬ ਇਹਦੇ ਦਿਨ ਦੀ ਵੱਛੀ ਆ, ਪਿਛਲੇ ਸੂਏ ਦੀ ਵੱਛੀ ਆ ਤੇ ਐਰਕੀ ਵੱਛੀ ਆ।
ਹਾਂ, ਠੀਕ ਹੈ ਜੀ।
ਹਾਂਜੀ,
ਸੋ ਬਾਕੀ ਢਾਂਚੇ ਢੂੰਚੇ ਦੀ ਬਹੁਤ ਵਧੀਆ, ਥੋੜਾ ਜਿਹਾ ਸੂਸਵਾ ਦੇ ਵਿੱਚ ਆ ਪਸ਼ੂ।
ਬੜੀ ਕਰਮਾਂ ਵਾਲੀ ਗਾਂ ਹੈ ਇਹ ਵੀ। ਸੰਧੂ ਸਾਹਿਬ ਆਪਾਂ ਤਾਂ ਵਿੱਚ ਲੱਗੇ ਵੀ ਘਰੇ ਹੁਣ ਵੱਛੀਆਂ ਬਹੁਤ ਤਿਆਰ ਹੋ ਗਈਆਂ ਮਗਰ, ਕਾਫੀ 10-12 ਵੱਛੀਆਂ ਜਿਹੜੀਆਂ ਉਹ ਤਿਆਰ ਹੋ ਗਈਆਂ ਵਾ।
ਹਾਂਜੀ, ਹਾਂ ਹਾਂ, ਠੀਕ ਆ, ਠੀਕ ਆ,
ਹੁਣ ਸਾਰੀਆਂ ਵੱਛੀਆਂ ਵੀ ਨਹੀਂ ਸਾਂਭੀਆਂ ਜਾਂਦੀਆਂ ਜਾਂ ਡੰਗਰ।
ਬਿਲਕੁਲ। ਹਰਪ੍ਰੀਤ, ਇੱਕ ਵਾਰੀ ਮਾੜਾ ਜਿਹਾ ਐਨ ਨੇੜਿਓਂ ਨੇੜਿਓਂ ਤੋਰ ਦਿਆ ਆ, ਵਿਖਾ ਦਿਓ ਥੱਲਿਓਂ ਲੇਵਾ।
ਉਹ ਡਰਦੀ ਥੋੜਾ ਜਿਹਾ ਨਾ, ਖੁੱਲੀ ਰਹੀ ਕਰਕੇ।
ਹਾਂ ਹਾਂ, ਸੋ ਜਿਹੜੇ ਪਸ਼ੂ ਆ ਦੋਸਤੋ ਓਪਨ ਰਹੇ ਆ, ਠੀਕ ਆ ਜੀ ਫਾਰਮ ਦੇ ਵਿੱਚ।
ਵੈਸੇ ਆਪਾਂ ਤਾਂ ਲਈ ਉਦੋਂ ਵੀ ਸੂਈ ਸਵਾਈ ਸੀ, ਉਦੋਂ ਵੀ ਆਪਾਂ ਨੂੰ ਦੁੱਧ ਦੀ ਲੋੜ ਹੀ 20 ਲੀਟਰ ਦੀ, ਤੇ ਉਦੋਂ ਵੀ ਇੰਨੇ ਨਾਰਮਲੀ ਆਮ ਹੀ ਘਰ ਦੇ ਵਿੱਚੋਂ ਲਈ ਆ, ਇੰਨਾ ਹੀ ਦੁੱਧ ਕੱਢਦੀ ਰਹੀ ਆ।
ਹਾਂ ਹਾਂ, ਠੀਕ ਆ, ਠੀਕ ਆ ਜੀ।
ਹਾਂ,
ਲਓ ਵੀ ਠੀਕ ਆ ਜੀ। ਸੋ ਇਹ ਵੈੜ ਦੀ ਪੂਰੀ ਡਿਟੇਲ ਆ, ਠੀਕ ਆ ਬਈ। ਇਹ ਤੀਜਾ ਸੂਆ, ਇੱਕ ਵਾਰ ਫੇਰ ਆਪਾਂ ਰਿਪੀਟ ਕਰ ਦਿੰਦੇ ਆ ਭਰਾਵਾਂ ਨੂੰ, ਤੀਜਾ ਸੂਆ ਤੇ ਅੱਜ ਮਾਰਨਿੰਗ ਦਿਨੇ ਸੂਈ ਆ 3 ਵਜੇ 1 ਨਵੰਬਰ ਨੂੰ। ਅੱਜ ਤਰੀਕ 1 ਨਵੰਬਰ ਹੀ ਆ, ਠੀਕ ਆ ਜੀ। ਮਗਰ ਵੱਛੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ।
ਸਭ ਤੋਂ ਵੱਡੀ ਗੱਲ ਆ ਇਹ ਸੀਮਨ ਬਹੁਤ ਵਧੀਆ ਰਿਕਾਰਡ ਲਈ, ਪੂਛ ਵੇਖ ਲਓ ਕਿੱਡੀ ਉੱਚੀ ਹੁਣ ਤੋਂ ਹੀ।
ਹਾਂ ਹਾਂ, ਬੱਚੇ ਬੁੱਚੇ ਫਿਰ ਡਾਕਟਰ ਸਾਹਿਬ ਤੁਸੀਂ ਸਾਰੇ ਵਧੀਆ ਲਾਏ ਹਨਾ।
ਕੀਮਤ ਵੈਸੇ ਚੰਗਾ ਹੀ।
ਹਾਂਜੀ ਹਾਂਜੀ, ਬੱਚੇ ਵਧੀਆ ਲਾਏ ਆ।
ਹਾਂ ਤੇ
ਬੱਚੇ ਆਪਾਂ ਠੀਕ ਆ, ਕੋਈ ਮਾੜਾ ਨਹੀਂ ਕਦੇ ਫਾਰਮ ਦੇ ਵਿੱਚ ਖਲਾਇਆ।
ਠੀਕ ਆ, ਇਧਰੋਂ ਵਿਖਾ ਦਿਓ ਇੱਕ ਬਹਿਣੀ ਵਾਲੇ ਪਾਸੇ।
ਹੁਣ ਆ ਵੀ ਆ ਜਿਸ ਤਰ੍ਹਾਂ ਵਹਿੜਾ ਬਲੈਕ ਜਿਹੜੀ, ਇਹ 70 72 ਲੀਟਰ ਤੇ ਗਈ ਆ।
ਅੱਛਾ ਜੀ, ਹਾਂ ਚਲੋ ਓਕੇ।
ਹਾਂ,
ਡਾਕਟਰ ਗੁਰਸਾਹਿਬ ਜੀ, ਕੀ ਡਿਮਾਂਡ ਕੀ ਮੁੱਲ ਕਰਦੇ ਪਏ ਵੀਰ?
ਮੁੱਲ ਸੰਧੂ ਸਾਹਿਬ ਜੇ ਹੁੰਦੀ ਚਾਰ ਥਾਂ ਜਿੰਨੇ ਦੀ ਮਰਜ਼ੀ, ਭਾਵੇਂ 90 95 ਜੋ ਮਰਜ਼ੀ, ਉਹ ਕੰਮ ਨਹੀਂ ਗਲਤ ਕਰਨਾ, 50,000 ਦੀ ਦੇ ਦਾਂਗੇ ਆਪਾਂ। ਹਾਂ ਨਾ, ਹਾਂਜੀ,
50,000 ਦੀ। ਛੋਟਾ ਛਾਟਾ ਕਰਕੇ ਕੋਈ ਵਿੱਚੋਂ?
2000 ਰੁਪਈਆ 48 ਦੀ ਦੇ ਦਾਂਗੇ।
ਹਾਂ ਹਾਂ,
ਉਹ ਤਰ੍ਹਾਂ ਸੰਧੂ ਸਾਹਿਬ ਬਗੈਰਾ ਭਾਵੇਂ ਚੁੱਕ ਲਏ, 21 22 21 22 ਲੀਟਰ ਦੁੱਧ ਕੱਢਦੀ ਰਹੀ ਆ।
ਠੀਕ ਆ ਜੀ।
ਹਾਂਜੀ ਹਾਂਜੀ, ਕਈ ਦੀ ਮਗਰੋਂ ਲਈ ਆ ਤੇ ਉਹ ਲੋਕੀ ਘਰ ਵਾਲੇ ਝੂਠ ਬੋਲ ਦਿੰਦੇ, ਇਹ ਰੱਬ ਹੱਥੀ ਚੋਇਆ ਨਾ ਕੰਡੇ ਵਾਲਾ, ਇਹ ਨਹੀਂ ਵੀ ਉਤਰਾ ਪੂਰਾ ਕੰਡੇ ਵਾਲਾ 21 22 ਲੀਟਰ।
ਲਓ ਵੀ, ਹਾਂ ਠੀਕ ਆ, ਠੀਕ ਆ, ਠੀਕ ਆ। ਸੋ ਦੋਸਤੋ ਵੈਸੇ ਵਪਾਰ ਦਾ ਕੰਮ ਹੀ ਆ, ਬਾਕੀ ਪਸ਼ੂ ਵੀ ਜਿਹੜੇ ਤੁਹਾਨੂੰ ਦਿਖਾਉਣੇ ਵਪਾਰ ਲੈਣ ਦੇ ਵਿੱਚ ਆ। ਇਹ ਵੀਰਾਂ ਦਾ ਵੀ ਆਪਾਂ ਚਵਾਈਆਂ ਇਹਦੀਆਂ ਪਹਿਲੇ ਦੂਜੇ ਸੂਬੇ ਕੀਤੀਆਂ ਨੇ ਬਿਲਕੁਲ ਫਾਰਮ ਤੇ, ਉਸ ਬਿਹਾਵ ਤੇ ਗੱਲਬਾਤ ਤੁਹਾਨੂੰ ਦੱਸ ਦਿੱਤੀ ਹੈ ਵੀ 22 ਲੀਟਰ 21 22 22 ਲੀਟਰ ਦੁੱਧ ਇਹਨੇ ਚਵਾਇਆ ਤੇ ਬਾਕੀ ਪ੍ਰੋਪਰ ਡਿਟੇਲ ਤੁਹਾਨੂੰ ਮਿਲ ਗਈ ਹੈ। 48,000 ਦੀ ਹੈ ਜਿਹੜੀ।
ਬਾਕੀ ਜੇਰ ਦੀ ਵੀ ਆਪਣੀ ਗਰੰਟੀ ਜੇ, ਕੋਈ ਨੁਕਸ ਨਹੀਂ ਵੇਚਣ ਦਾ, ਕੋਈ ਪ੍ਰੋਬਲਮ ਨਹੀਂ, ਜਿਹੜਾ ਨੁਕਸ ਹੋਏਗਾ ਦੱਸਤਾ ਆਪਾਂ।
ਠੀਕ ਆ ਜੀ, ਠੀਕ ਆ ਜੀ। ਸੋ 48,000 ਦੀ ਇਹ ਫਾਈਨਲ ਤੁਹਾਨੂੰ ਮਿਲ ਜੂਗੀ, ਠੀਕ ਆ। ਸੋ ਅੱਗੇ ਵੀ ਤੁਹਾਨੂੰ ਆਪਾਂ ਐਨੀਮਲ ਦਿਖਾਉਣੇ ਆ, ਉਹ ਵੀਰ ਸਾਹਿਬ ਹੋਣਾਂ ਦੇ ਉਹ ਵੀ ਘਰੇ ਆ, ਠੀਕ ਆ ਜੀ। ਉਧਰਲੇ ਪਾਸੇ ਆਪਾਂ ਚੱਲਦੇ ਆ, ਆਜੋ ਜੀ। ਸੋ ਦੋਸਤੋ ਇਧਰਲੇ ਪਾਸੇ ਆਪਣੇ ਕੋਲ 4 ਐਨੀਮਲ ਜਿਹੜੇ ਆ ਡਾਕਟਰ ਸਾਹਿਬ ਸਿੰਘ ਹੋਣਾਂ ਦੇ ਕੋਲ, ਠੀਕ ਆ ਜੀ। ਸੋ ਸ਼ੁਰੂਆਤ ਆਪਾਂ ਸ਼ੁਰੂਆਤੀ ਟਾਈਮ ਦੇ ਵਿੱਚ ਹੀ ਤੁਹਾਨੂੰ ਇੱਕ ਜਿਹੜੀ ਵੈੜ ਦਿਖਾ ਦਿੱਤੀ ਆ, ਉਹ ਵੀ ਤਾਜੀ ਸੱਜਰ ਸੂਈ ਆ।
ਤੇ ਦੂਜਾ ਸੂਆ ਤਿਆਰ ਹੀ ਆ, ਅੱਜ ਸੂਬੇ ਭਲਕੇ ਸੂਬੇ ਬਿਲਕੁਲ ਰੈਡੀ ਆ।
ਠੀਕ ਆ ਬਈ, ਠੀਕ ਆ।
ਤੇ 26 27 ਲੀਟਰ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਦੁੱਧ ਕੱਢਿਆ, ਤੇ ਬਾਕੀ ਹੱਕ ਵੀ ਰੱਖਦੀ ਆ, ਵੇਨਸ ਬਹੁਤ ਜ਼ਿਆਦੀਆਂ ਵਾ ਲੇਵੇ ਦੇ ਵਿੱਚ।
ਲਓ ਜੀ, ਪੂਰਾ ਸਟਰਕਚਰ ਇਹਦਾ ਤੁਸੀਂ ਵੇਖ ਲਓ, ਠੀਕ ਆ ਜੀ।
ਹਾਂਜੀ, ਇਹ ਹੋਸਟਨ ਨਸਲ ਦੇ ਵਿੱਚ ਆ ਜਾਂਦੀ ਆ ਜੀ।
ਹਾਈਟ ਮੀਡੀਅਮ ਆ, ਬਾਕੀ ਪਲੀ ਪਲੀਤੀ ਬਹੁਤ ਆ, ਠੀਕ ਆ, ਪਲੀ ਸੰਭੀ ਬਹੁਤ ਆ।
ਆ ਵੇਖੋ, ਹਾਂ ਖੋਲ ਦੋ।
ਹਾਂ ਲਓ ਜੀ, ਸੋ ਨਸਲ ਬਰੀਡ ਤੁਹਾਡੇ ਸਾਹਮਣੇ ਆ। ਥਣ ਬਹੁਤ ਸਵਾਦੀ ਆ, ਮੁੱਠੀ ਵਾਲਾ ਥਣ, ਲੇਵੇ ਆਰਡਰ ਦੀ ਕੁਆਲਿਟੀ ਬਹੁਤ ਵਧੀਆ, ਠੀਕ ਆ ਜੀ। ਅੱਗੋਂ ਤੁਸੀਂ ਵੇਖੋਗੇ ਸਟਾਰਟਿੰਗ ਧੁੰਨ ਤੋਂ ਬੈਕ ਸਾਈਡ ਕਾਫੀ ਸੋਹਣਾ ਲੇਵਾ, ਬਿਲਕੁਲ ਸਾਰ ਦੇ ਨਾਲ ਹੀ ਬਣਾਈ ਫਿਰਦੀ ਕਰਮਾਂ ਵਾਲੀ।
ਬਾਕੀ ਕਬੈਣੀ ਵਾਲੀ ਸਾਈਡ ਤੇ ਵੇਖੋ ਕਿਤੇ ਵੇਨਸ ਇੰਨੀ ਜ਼ਿਆਦੀ ਆ ਵੀ ਅੰਤ ਹੀ ਕੋਈ ਨਹੀਂ, ਰਿਕਾਰਡ ਹੀ ਟੁੱਟੇ ਪਏ।
ਹਾਂ ਹਾਂ, ਲਓ ਜੀ,
ਬਾਕੀ ਗਾਂ ਖੁਦ ਵੀ ਬੜੀ ਕਮਾਲ ਦੀ ਆ ਜੀ।
ਲਓ ਜੀ, ਸ਼ੋ ਕੁਆਲਿਟੀ ਕਰੋ ਚੈੱਕ, ਠੀਕ ਆ ਜੀ। ਸੋ ਲੇਵਾ ਆਰਡਰ ਬਹੁਤ ਸੋਹਣਾ, ਬਿਲਕੁਲ ਪਿੰਕ ਗੁਲਾਬੀ ਆਰਡਰ ਤੇ ਹਾਈਟ ਮੀਡੀਅਮ ਆ, ਫਿਰ ਵੀ ਚਲੋ ਆਪਣੇ ਸੱਜਣ ਦੂਰੋਂ ਨੇੜੇ ਆਉਂਦੇ ਆ, ਤੁਸੀਂ ਨਸਲ ਬਰੀਡ ਨੂੰ ਵੇਖ ਕੇ ਤੁਸੀਂ ਸੌਦਾ ਕਰਿਆ ਜੇ। ਬਾਕੀ ਨਸਲ ਬਰੀਡ ਪੂਰੀ ਆ, ਦੁੱਧ ਕਰਮ ਵਾਲੀ ਚੰਗਾ ਭਰਾ ਜਾਊਗੀ। ਸੋ ਇਸ ਵਕਤ ਡਾਕਟਰ ਓਰੀਜਨਲ ਜਿਹੜਾ ਦੂਜਾ ਸੂਆ ਹੀ ਆ ਨਾ?
ਦੂਜਾ ਜੀ, ਗਰੰਟੀ ਨਾਲ ਆਪਾਂ ਘਰ ਚੋਂ ਲਈਏ ਗਾਂ।
ਠੀਕ ਹੈ ਵੀਰ। ਹਾਂ
ਬਾਕੀ ਠੰਡੀ ਸੀਲ ਲੱਗ ਗਿਆ ਜੀ।
ਚੰਗੀ ਆ। ਬਾਕੀ ਚਮਕ ਦਮਕ ਪੂਰੀ ਆ ਪਿੰਡੇ ਦੀ, ਠੀਕ ਆ।
ਵੇਨਸ ਬਹੁਤ ਜ਼ਿਆਦੀਆਂ ਲੇਵੇ ਦੇ ਵਿੱਚ ਹੈ, ਟੌਪ ਕੁਆਲਿਟੀ।
ਹਾਂ, ਠੀਕ ਆ। ਓਕੇ ਡਾਕਟਰ, ਕੀ ਮੁੱਲ ਕੀ ਡਿਮਾਂਡ ਕਰਦੇ ਪਏ ਵੀਰ ਇਸ ਵੈੜ ਦੀ?
ਮੁੱਲ ਸੰਧੂ ਸਾਹਿਬ ਭਾਵੇਂ 80 ਕਰ ਲਈਏ, ਉਹ ਕੰਮ ਨਹੀਂ ਗਲਤ ਕਰਨਾ।
ਹਾਂ,
75,000 ਦੀ ਹੋਣੀ ਤੇ 100 ਰੁਪਇਆ ਛੋੜ ਹੀ ਹੋਣੀ ਜੇ।
ਠੀਕ ਆ ਬਾਈ।
ਹਾਂਜੀ,
ਲਓ ਜੀ, 75,000 ਇਹਦਾ ਦੋਸਤੋ ਮੁੱਲ ਲੈਣ ਦੇਣੀ ਆ, ਵੀ ਉਹਦੇ ਵਿੱਚੋਂ 100 ਰੁਪਈਆ ਛੋਟ ਡਾਕਟਰਾਂ ਦਾ ਵੀ ਕਰ ਦਿਆਂਗੇ।
ਨਹੀਂ ਦੇਣੀ ਵੇਖ ਲਓ ਜੇ ਹੋਇਆ ਲੇਵਾ ਥਾਂ ਲੇਵਾ। ਅੱਜ ਕੱਲ ਗਾਵਾਂ ਦੀ ਡਿਮਾਂਡ ਬੜੀ ਚੱਲਣ ਦੀ, ਚੰਗੀ ਗਾਂ ਬੜੀ ਘੱਟ ਲੱਭਣ ਦੀ ਆ। ਤੁਹਾਨੂੰ ਪਤਾ ਆਪਾਂ ਚੰਗੀ ਗਾਂ ਵਿਖਾਈ ਦੀ ਆ।
ਅੱਛਾ ਅੱਛਾ
ਲੇਵਾ ਲੂਆ ਚੈੱਕ ਕਰਵਾਓ ਕਦੇ ਅਲੋ ਕਰ ਇਧਰਲੇ ਬੰਨੇ ਵਿਖਾਓ ਮੜਿਆ।
ਅੱਛਾ ਅੱਛਾ, ਆਹ ਦਿਖਾ ਦਿਓ ਪੁੱਤ, ਆ ਮਾਰ ਕੇ ਕੈਮਰਾ ਸਾਰੇ ਬੰਨੇ ਦਿਖਾ ਦਿਓ ਬਿਲਕੁਲ ਆਰਡਰ ਤੇ ਜਿਹੜੀ ਵੇਨਸ ਵੇਖ ਲਓ, ਠੀਕ ਆ ਨਾ।
ਬਾਕੀ ਨਾੜਾਂ ਵੇਖੋ ਕਿੱਡੀ ਕਿੱਡੀ ਮੋਟੀ ਹੈ, ਵੇਨਸ ਵੀ ਠੀਕ ਆ। ਅਗਲੇ ਬੰਨੇ ਜਿਹੜੀ ਦੁੱਧ ਵਾਲੀ ਪਾਈਪ ਲਾਈਨ ਉਹ ਬੇਕਮਾਲ ਜਿਆਦੀ ਚੰਗੀ।
ਤੇ ਵੈੜ ਚਾਰੀ ਵੱਛੀ ਸਾਰੀ ਚੰਗੀ ਆ।
ਹਾਂਜੀ ਹਾਂਜੀ
ਸੋ ਟੌਪ ਕਲਾਸ ਆ ਚੈੱਕ, ਠੀਕ ਆ ਜੀ। ਬਾਕੀ ਉਤੋਂ ਰੰਗ ਬਾਜ ਆ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ। 75,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਹਾਂ ਨਾ, ਠੀਕ ਆ ਜੀ। ਮੁੱਲ ਜਿਹੜੇ ਹਾਂ ਨਾਲੇ ਪਾਉਣੇ ਆ, ਬਾਕੀ ਕੋਈ ਜ਼ਿਆਦਾ ਵਿੱਚ ਗਿਲਾ ਨਹੀਂ ਹੋਊਗਾ, ਥੋੜਾ ਬਹੁਤਾ ਵਿੱਚੋਂ ਗੁੰਜਾਇਸ਼ ਆ ਉਹ ਕਸਰ ਕੱਢ ਦਿੱਤੀ ਜਾਊਗੀ। ਇੱਧਰ ਡਾਕਟਰ ਆਪਣੇ ਕੋਲ ਇੱਕ ਨੀਲੀ ਦੀ ਆ ਜਿਹੜੀ ਮੱਝ ਆ ਵੀਰ, ਠੀਕ ਆ
ਹਾਂਜੀ ਹਾਂਜੀ, ਨੀਲੀ ਡਾਇਮੰਡ ਦੀ ਤੇ ਮਗਰ ਜਿਹੜੀ ਕੱਟੀ ਆ ਗਈ ਬਖਸ਼ ਦੀ ਵੇਖੋ, ਨੀਲੀ ਦੀ ਆ ਗਈ ਏ।
ਆ ਨੀਲੀ ਮੱਝ ਆ ਡਾਇਮੰਡ ਦੀ ਕਿਵੇਂ?
ਹਾਂਜੀ ਹਾਂਜੀ, ਡਾਇਮੰਡ ਦੀ।
ਅੱਛਾ, ਡਾਇਮੰਡ ਸਾਹਣ ਦੀ ਆ ਆਪਣੇ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਮਾਲੀ ਦੀ।
ਲਓ ਵੀ
ਤੇ ਗਾੜੀ ਕੱਟੀ ਜਿਹੜੀ ਪਾਤੀ, ਸਭ ਤੋਂ ਵੱਡੀ ਗੱਲ, ਪੁਆਇੰਟ ਪਲੱਸ ਪੁਆਇੰਟ।
ਠੀਕ ਆ ਵੀਰੇ। ਤੇ ਇਹ ਡਾਕਟਰ ਆ ਨਾੜੂਆ ਨਾਲ ਆ, ਕਿੰਨੇ ਦਿਨ ਹੋ ਗਏ ਸੂਈ ਨੂੰ?
10 ਲੀਟਰ ਬੋਲਾ ਜੇ ਸੰਧੂ ਸਾਹਿਬ ਅੱਜ, ਪਰਸੋਂ ਹੀ, ਪਰਸੋਂ ਪਰਸੋਂ।
ਲਓ ਜੀ, ਪਰਸੋਂ ਦੀ ਸੂਈ ਆ ਨੀਲੀ ਦੀ ਜਿਹੜੀ ਪਿਓਰ ਮੱਝ, ਤੁਸੀਂ ਚੈੱਕ ਕਰੋ।
ਪੈਰ ਪੂਰ ਸਾਰੇ ਵੇਖ ਲਓ ਤੇ ਮੱਥੇ ਦੇ ਫੁੱਲ ਪਾਕਿਸਤਾਨੀ ਜਿਹੜੀ ਅਸਲੀ।
ਹਾਂ
ਥਾਨ ਤੁਹਾਨੂੰ ਬੜਾ ਕਮਾਲ ਦਾ ਲੱਗਾ।
ਬਾਕੀ ਵੇਖੋ ਮੇਰਾ ਭਰਾ ਪਿੱਠ ਪੂਰਾ, ਠੀਕ ਆ ਜੀ। ਬਹੁਤ ਖੂਬਸੂਰਤ ਹਾਈਟ ਲੈਂਥ, ਸਿੰਗਲ ਹੱਡੀ, ਬਿਲਕੁਲ ਬਰੀਕ ਪਤਲਾ ਪਿੰਡਾ।
ਤੇ ਪਲੱਸ ਪੁਆਇੰਟ ਜਿਹੜਾ ਸੰਧੂ ਸਾਹਿਬ ਜਿਹੜੀ ਇਹਨੇ ਕੱਟੀ ਪਾਤੀ ਆ, ਸਭ ਤੋਂ ਵੱਡੀ ਗੱਲ।
ਹਾਂ
ਅੱਜ ਕੱਲ੍ਹ ਲੋਕ ਸੋਚਦੇ ਚਲੋ ਮਗਰ ਕੱਟੀ ਪੈ ਸੋਨੇ ਤੇ ਸੁਹਾਗਾ ਹੋ ਜਾਂਦਾ।
ਇਹ ਡਾਕਟਰ ਬੋਲਾ ਕਿੰਨਾ ਦੇ ਥੱਲੇ ਥੱਲੇ?
10 ਲੀਟਰ ਬੋਲਾ ਹੀ ਬੋਲਾ ਇਹ।
ਲਓ ਜੀ, 10 ਲੀਟਰ ਬੋਲੇ ਤੋਂ ਸ਼ੁਰੂਆਤ ਕੀਤੀ ਆ। ਸੋ ਥਣ ਵਿਖਾ ਦਿਓ ਕੋਈ ਪੂਰੀ ਤਸੱਲੀ ਨਾਲ, ਠੀਕ ਆ ਜੀ। ਬਹੁਤ ਸੋਹਣਾ ਨਖੇੜ, ਨੋਕ ਵਾਲਾ ਥਣ, ਠੀਕ ਆ। ਸੋ ਨਾੜੂਆ ਵੀ ਨਾਲ ਆ ਬੱਚੇ ਦੇ, ਮਗਰ ਇਹਦੇ ਕੱਟੀ ਆ ਫੀਮੇਲ ਕਾਫ। ਸੋ ਚਵਾ ਪਸਮਾ ਦੀ ਬਿਲਕੁਲ ਇੱਕ ਨੰਬਰ।
ਮੈਂ ਕਿਹਾ ਬੰਬੂ ਗਾੜ ਹੀ ਨਿਕਲੀ, ਗੁਰੂ ਰਾਮਦਾਸ ਦੀ ਮਿਹਰ ਹੈ ਬਾਬਾ ਬੁੱਢਾ ਸਾਹਿਬ ਜੀ ਦੀ।
ਲਓ ਜੀ, ਬੰਬੂ ਕਾਟ ਹੀ ਡਾਕਟਰ ਸਾਹਿਬ ਦੱਸਦਾ ਪਿਆ ਵੀ ਬੰਬੂ ਕਾਟ ਹੀ ਨਿਕਲੀ ਆ।
ਕੋਈ ਜੂੜ ਨਹੀਂ ਪਾਉਣਾ, ਠੰਡੀ ਦੇ ਇਸ ਤਰ੍ਹਾਂ ਵੀ ਰੂੰ ਵਰਗੀ ਪੋਲੀ।
ਲਓ ਵਿਖਾ ਦੇ।
ਫਿਰ ਆਹ ਜਿਹੜਾ ਪਲੱਸ ਪੁਆਇੰਟ ਨਾ, ਸਭ ਤੋਂ ਵੱਡੀ ਗੱਲ, ਬਿੱਲੀ ਮਣਕੀ ਆਖਿਆ ਦੋਵੇਂ ਹੀ ਜਿਹੜੀਆਂ ਕੱਟੀ ਦੀਆਂ ਵੀ।
ਠੀਕ ਆ ਜੀ। ਸੋ ਬਾਕੀ ਫੇਸ ਕੁਆਲਿਟੀ ਇੱਕ ਵਾਰੀ ਫਿਰ ਵਿਖਾ ਦਿੰਦੇ ਆ। ਮਗਰ ਕੱਟੀ ਜਿਹੜੀ ਆ, ਕੱਟੀ ਵੀ ਵੇਖੋ ਬਿਲਕੁਲ ਅੱਖ ਉੱਕ ਬੜੀ ਕਹਿਰ ਦੀ।
ਇੱਧਰ ਦੇਖੋ, ਇਸ ਤਰ੍ਹਾਂ ਹੀ ਬੈਠੇ ਰਿਹਾ ਕਰੋ, ਇੰਨੀ ਠੰਡੀ ਮੱਝ ਬੜੀ।
ਹਾਂ
ਇੱਧਰ ਲਓ,
ਹਾਂ
ਚਵਾਈ ਦੀ ਓਕੇ ਆ। ਲਓ ਜੀ, ਪੋਲੀ ਰੂੰ ਵਰਗੀ
ਲੈ ਵੀ ਜਸ਼ਨ, ਇੱਕ ਵਾਰੀ ਕੈਮਰਾ ਮਾਰ ਦਿਓ ਕੱਟੀ ਦੇ ਫੇਸ ਤੇ। ਕੱਟੀ ਨੀਲੀ ਦੀ, ਪਿਓਰ ਨੀਲੀ ਦੀ ਕੱਟੀ ਆ, ਠੀਕ ਆ ਜੀ। ਸੋ ਜਿੱਦਾਂ ਦੀ ਇਹ ਮਾਂ ਇਹਦੀ, ਉਦਾਂ ਦੀ ਮਗਰ ਕੱਟੀ ਆ, ਠੀਕ ਆ।
ਬਿੱਲੀ ਮਣਕੀ ਅੱਖ ਕੱਟੀ ਨੇ ਉਸ ਤਰ੍ਹਾਂ ਦੀ। ਤੇ ਤੂੰ ਤੇ ਫਿਰ ਨਿਸ਼ਾਨ ਵੀ ਹੈਗਾ ਜੀ ਇੱਧਰ ਦੇਖੋ।
ਹਾਂ ਹਾਂ, ਨਹੀਂ ਨਿਸ਼ਾਨੀਆਂ ਕਰਮ ਵਾਲੀ ਸਾਰੀਆਂ ਲੈ ਆਈ ਹਨਾ।
ਹਾਂਜੀ
ਲੈ ਵੀ ਡਾਕਟਰ ਚੰਗੀ ਆ ਮੱਝ ਵੀਰੇ। ਚਲੋ 10 ਲੀਟਰ ਤੋਂ ਸ਼ੁਰੂਆਤ ਚੰਗੀ ਕੀਤੀ ਆ ਬੌਲੇ ਦੀ, ਠੀਕ ਆ ਜੀ।
ਹਾਂਜੀ ਹਾਂਜੀ,
ਆ ਵੇਖੋ, ਇਹਦਾ ਮੁੱਲ ਡਾਕਟਰ ਕੀ ਰਹੂਗਾ, ਦੇਵਾਂਗੇ ਕਿੰਨੇ ਦੀ ਅੱਜ?
ਇਹ ਅੱਜ 1.5 ਲੱਖ ਦੀ ਦੇ ਦਾਂਗੇ ਸਾਨੂੰ, ਸਭ ਮੁੱਲ ਜੋ ਮਰਜ਼ੀ ਕਰ ਲਓ।
1.5 ਲੱਖ ਦੀ।
ਹਾਂਜੀ,
ਕੋਈ ਜਾਇਜ਼ ਜਾਇਜ਼ ਗੱਲ ਕਰ ਦਈਏ ਹੈ ਵੀ ਇਹ ਤੋਂ ਥੱਲੇ ਨਹੀਂ ਫਿਰ ਦੇਣੀ।
ਬਿਲਕੁਲ ਜਾਇਜ਼ ਜੀ, ਜਾਇਜ਼, ਕਿਉਂਕਿ ਸੰਧੂ ਸਾਹਿਬ ਰਿਕਾਰਡ ਵਾਲੀਆਂ ਮੱਝਾਂ ਘੱਟ ਮਿਲਦੀਆਂ, ਤੁਹਾਨੂੰ ਪਤਾ। ਮਗਰ ਬੱਚੀ ਕੱਟੀ ਵੀ ਚੰਗੀ ਪਾਤੀ, ਖੁਦ ਵੀ ਰਿਕਾਰਡ ਲਈ ਮੱਝ ਆ।
ਠੀਕ ਆ।
ਹੁਣ ਬੋਲੇ ਤੋਂ ਸਟਾਰਟਿੰਗ ਚੰਗੀ ਕੀਤੀ ਆ।
ਲਓ ਵੀ ਡਾਕਟਰਾਂ ਦਾ ਵੀ 1.5 ਲੱਖ ਰੁਪਏ ਇਹਦੀ ਦੇਣੀ ਆ। ਮਗਰਾਂ ਦਾ ਕੱਟੀ ਚੰਗੀ ਪਾਤੀ ਆ। ਚਲੋ ਨਸਲ ਬਰੀਡ ਦਾ ਸਾਰੇ ਭਰਾਵਾਂ ਨੂੰ ਪਤਾ ਹੀ ਆ, ਠੀਕ ਆ ਜੀ। ਤੇ ਦੱਸਣ ਮੁਤਾਬਕ ਵੀ ਹੈਗਾ ਵੀ ਜਿਹੜੀ ਹੈ ਵੀ ਇਹ ਡਾਇਮੰਡ ਦੀ ਆ, ਠੀਕ ਆ। ਬਾਕੀ ਫੇਸ ਕੁਆਲਿਟੀ ਇੱਕ ਵਾਰੀ ਵਿਖਾ ਦਿਓ ਤਸੱਲੀ ਨਾਲ। ਤੇ ਚਵਾ ਪਸਮਾ ਦੀ ਚੰਗੀ ਆ, ਬਾਕੀ ਥਣ ਤੁਹਾਨੂੰ ਬਹੁਤ ਸੋਹਣਾ ਕੁਆਲਿਟੀ ਵਾਲਾ, ਮਿਲਕ ਨਾੜ ਦੋ ਪਾਸੇ ਮੋਟੀ ਆ, ਠੀਕ ਆ ਜੀ। ਸੋ ਇਹ ਕੁਆਲਿਟੀ ਆ, ਬਾਕੀ ਕੁਆਲਿਟੀ ਵੇਖ ਕੇ ਮੇਰਾ ਭਰਾ ਤੁਸੀਂ ਇੱਥੇ ਵਿਜ਼ਿਟ ਕਰ ਲਿਓ ਬੇਸ਼ੱਕ।
ਸਿੰਘ ਵੀ ਬੜਾ ਸੋਹਣਾ ਪਿਆਰਾ, ਦੋਵੇਂ ਬਿੱਲੀ ਮਣਕੀਆਂ, ਕੱਟੀ ਦੀਆਂ ਵੀ ਦੋਵੇਂ ਅੱਖਾਂ ਫਿਰ ਤੂੰ ਤੇ ਮਾਰਕਿੰਗ ਫੁੱਲ ਆ ਜੀ।
ਸੋ ਮਾਰਕਿੰਗ ਮੂਰਕਿੰਗ ਪ੍ਰੋਪਰ ਆ ਸਾਰੀ, ਫੁੱਲ ਮਾਰਕਿੰਗ ਆ, ਵਾਧੂ ਘਾਟੂ ਕੋਈ ਨਜਾਇਜ਼ ਨਿਸ਼ਾਨ ਨਹੀਂ ਮਿਲੂਗਾ ਤੁਹਾਨੂੰ, ਠੀਕ ਆ ਜੀ।
ਹਾਂਜੀ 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 ਹਾਂਜੀ।
ਸੋ ਮਗਰ ਕੱਟੀ ਪਲੱਸ ਪੁਆਇੰਟ ਤੇ 1.5 ਲੱਖ ਰੁਪਈਆ ਦਾ ਮੁੱਲ ਆ, ਵਿੱਚੋਂ ਛੋਟਾ ਛਾਟਾ ਹੋਣਗੀਆਂ, ਠੀਕ ਆ। ਤੇ ਇਧਰ ਸਾਈਕਲ, ਇਧਰ ਡਾਕਟਰ ਆਪਣੇ ਕੋਲ ਆਹ ਮੱਝ ਆ ਗਈ।
ਇਹ ਦੂਜਾ ਸੂਆ ਤੇ ਇਹਨੇ ਮੋਹਰਾ ਦੀ ਕੱਟੀ ਪਾਈ, ਵੇਖੋ ਕਿੱਡੀ ਵਧੀਆ।
ਠੀਕ ਆ ਜੀ। ਲਓ ਜੀ, ਇੱਕ ਵਾਰੀ ਮੱਝ ਤੁਸੀਂ ਚੈੱਕ ਕਰ ਲਓ, ਹੈ ਝੋਟੀ ਦੂਜਾ ਸੂਆ ਹੀ ਹੈ।
ਹਾਂਜੀ ਹਾਂਜੀ, ਦੂਜਾ ਸੂਆ ਏ। ਇਹ ਪਰਸੋਂ ਦੀ ਸੂਈ, 9 ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਆ।
ਠੀਕ ਆ ਜੀ। ਲਓ ਜੀ, ਇਹ ਪਰਸੋਂ ਦੀ ਸੂਈ ਆ, ਠੀਕ ਆ ਜੀ। ਸੋ 9 ਲੀਟਰ ਬੌਲੇ ਦੀ ਸਟਾਰਟਿੰਗ ਆ।
ਬਾਕੀ ਥਣ ਲੇਵਾ ਚੈੱਕ ਕਰੋ।
ਮਗਰ ਇਹਦੇ ਵੀ ਕੱਟੀ ਆ ਗਈ ਆ, ਢਾਲੀ ਆ ਗਈ ਆ, ਠੀਕ ਆ ਜੀ। ਇੱਕ ਸਿੰਗ ਗੋਲ, ਇੱਕ ਬਿਲਕੁਲ ਹੇਠਾਂ ਨੂੰ ਆ ਢਾਲਾ, ਠੀਕ ਆ, ਬਿਲਕੁਲ ਢੇਲੀ ਤੇ ਸੋਹਣੇ ਪਿੱਠ ਪੁੜੇ ਦੇ ਵਿੱਚ ਆ। 9 ਲੀਟਰ ਦੇ ਥੱਲੇ ਇਸ ਵਕਤ ਬੋਲਾ, ਤੀਜੇ ਦਿਨ ਦੀ ਸੂਈ ਆ। ਬਾਕੀ ਆ ਤੁਹਾਨੂੰ ਇੱਕ ਵਾਰੀ ਪ੍ਰੋਪਰ ਦਿਖਾ ਰਹੇ ਆ, ਲੇਵੇ ਅਡਰ ਦੀ ਕੁਆਲਿਟੀ ਚੈੱਕ ਕਰੋ। ਅਗਲੇ ਪੈਰਾਂ ਤੇ ਮਾਰਕਿੰਗ, ਨਿਸ਼ਾਨ ਜਵਾਬ, ਮਗਰਲੇ ਪੈਰ ਧੋਤੇ, ਕਿਤੇ ਨਾ ਕਿਤੇ ਕੋਈ ਗ੍ਰੇਡਡ ਦੇ ਵਿੱਚ ਮੇਰਾ ਵੀਰ ਮੰਨ ਲੈ, ਹਨਾ।
ਹਾਂ, ਨੀਲੀ ਦੇ ਵਿੱਚ ਆ ਜਾਂਦੀ ਆ ਜੀ। ਹਾਂ, ਕਿਉਂਕਿ ਲੇਵੇ ਤੇ ਵੀ ਇੱਕ ਨਿਸ਼ਾਨੀ ਹੈਗੀ ਆ।
ਹਾਂ ਹਾਂ
ਜੇ ਅਗਲੇ ਪੈਰ ਵੀ ਚਾਰੇ ਧੋਤੇ, ਜੇ ਸਾਈਡਾਂ ਤੋਂ ਗੱਲ ਕਰੀਏ।
ਹਾਂ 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 ਹਾਂ, ਆਹ ਵਿਖਾ ਦਿਓ ਇੱਥੇ ਇੱਕ ਮਿੰਟ।
ਬਾਕੀ ਠੰਡੀਆਂ ਮੱਝਾਂ ਸੰਧੂ ਸਾਹਿਬ ਦੋਵੇਂ ਬੜੀਆਂ, ਕੋਈ ਕੱਟੀਆਂ ਛੱਡਣੀਆਂ ਛੱਡੋ, ਨਹੀਂ ਛੱਡਣੀਆਂ, ਮੈਂ ਘੱਟ ਹੀ ਵੇਖੀਆਂ, ਜਿਸ ਤਰ੍ਹਾਂ ਗਾਵਾਂ ਵਾਲਾ ਕੰਮ ਹੀ ਜੇ।
ਹੂੰ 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 ਹਾਂ, ਲਓ ਜੀ।
ਇਹ ਹਿਸਾਬ ਲਾ ਲਓ, ਸੂਸਵਾ ਦੇ ਵਿੱਚ ਹੀ ਤਾਂ ਵੀ ਪਰਵਾਹ ਨਹੀਂ ਕੀਤੀ ਮੱਝਾਂ ਨੇ, ਹਨਾ।
ਹਾਂ, ਠੀਕ ਆ, ਠੀਕ ਆ। ਲਓ ਜੀ, ਬਾਕੀ ਰਾਜੀ ਬਹੁਤ ਹੈ ਨਾ।
ਰਾਜੀ ਡੰਗਰ ਪਲੀਆਂ ਜੀ,
ਸੋ ਰਾਜੀ ਵਜਨ weight ਦੇ ਵਿੱਚ ਪੂਰਾ ਤੇ ਥੋੜਾ ਸੂਸ ਵਾ ਕੇ ਵੀ ਕਰਮ ਵਾਲੀਆਂ ਜੱਜਮੈਂਟ ਨਹੀਂ ਕਰਾਉਂਦੀਆਂ ਗੀਆਂ ਹੈ।
ਜੱਜਮੈਂਟ ਨਹੀਂ ਕਰਾਇਆ।
ਸੋ ਬਾਕੀ ਇਹ ਦੋਸਤੋ ਅਡਰ ਦੀ ਕੁਆਲਿਟੀ ਆ।
ਬਾਕੀ ਲੇਵੇ ਲੂਵੇ ਦੀ ਬੜੀ ਸਾਫ ਸੁਥਰੀ, ਮੈਂ ਨਾ ਰੰਗ ਭਾਗ ਲੱਗੇ ਆ।
ਹੱਥ ਪਕੜ।
ਤੇ ਚਵਾਈ ਸੰਧੂ ਸਾਹਿਬ ਉਹ ਤੋਂ ਹੀ ਜ਼ਿਆਦਾ ਵਧੀਆ।
ਹੂੰ ਹੂੰ
ਕਿਸੇ ਨੇ ਆਨਲਾਈਨ ਵੀ ਮੱਝ ਮੰਗਾਉਣੀ ਤਾਂ ਵੀ ਆਪਾਂ ਗਰੰਟੀ ਤੇ ਭੇਜ ਦਾਂਗੇ।
ਠੀਕ ਆ ਜੀ, ਠੀਕ ਆ। ਲਓ ਜੀ, ਠੀਕ ਆ ਜੀ। ਬਾਕੀ ਸੋਏ ਸੋਏ ਪਸ਼ੂ ਆ, ਕੋਈ ਦੋ ਰਾਇ ਨਹੀਂ ਆ, ਠੀਕ ਆ ਜੀ। ਆਪਦਾ ਮੇਰਾ ਵੀਰ ਚੋ ਕੇ ਜਿੱਦਾਂ ਮਰਜ਼ੀ ਤਸੱਲੀਆਂ ਕਰ ਕਰ ਲੈ ਕੇ ਜਾਓ।
ਮੈਂ ਨਾ ਤਸੱਲੀਆਂ ਕਰਨ,
ਸੋ 9 ਲੀਟਰ ਬੋਲੇ ਬੋਲਾ ਲਈ ਫਿਰਦੀ ਆ ਕਰਮਾਂ ਲਈ, ਠੀਕ ਆ ਜੀ। ਤੇ ਮਗਰ ਜਿਹੜੀ ਕੱਟੀ ਇਹਦੇ ਵੀ ਆ ਗਈ ਆ। ਦੋ ਹੀ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਸੀ, ਇਹ ਦੋ ਮਗਰ ਹੀ ਕੱਟੀਆਂ ਨੇ।
ਜੇ ਕਿਸੇ ਨੇ ਆਨਲਾਈਨ ਮੰਗਾਉਣੀ ਨਾ, ਚਵਾਈ ਓਕੇ ਇਹਦੀ ਵੀ ਬੰਬੂ ਗਾੜੀ ਜੇ।
ਹਾਂ, ਠੀਕ ਆ ਜੀ। ਓਕੇ ਡਾਕਟਰ ਸਾਹਿਬ, ਇਹਦੀ ਡਿਮਾਂਡ ਕੀ ਕੀਮਤ ਕਰਦੇ ਪਏ ਵੀਰ?
ਸੰਧੂ ਸਾਹਿਬ ਮੁੱਲ ਜੋ ਮਰਜ਼ੀ ਕਰ ਲਈਏ, 1.10 ਦੀ ਦੇ ਦਾਂਗੇ।
1.10 ਦੀ ਵੀ ਹਾਂ ਨਾ ਜੀ ਭਰਾ।
ਹਾਂਜੀ, ਬਿਲਕੁਲ ਜਾਇਜ਼ ਮੁੱਲ ਕਰ।
ਲਓ ਵੀ 1,10,000 ਦੀ ਦੋਸਤੋ ਜਿਹੜੀ ਇਹ ਤੁਹਾਨੂੰ ਅੱਜ ਝੋਟੀ ਮਿਲ ਜੂਗੀ, ਇਹ ਮੱਝ ਮਿਲ ਜੂਗੀ। ਸੋ ਚੰਗੀ ਕੁਆਲਿਟੀ ਦੇ ਵਿੱਚ ਆ, ਬਾਕੀ ਮੇਰਾ ਭਰਾ ਪੂਰੀ ਤਸੱਲੀ ਨਾਲ ਤੁਸੀਂ ਦੇਖ ਲਓ, ਠੀਕ ਆ। ਸੋ ਮਗਰ ਇਹਦੇ ਵੀ ਕੱਟੀ ਆ, 1,10,000 ਦੀ ਆ ਲੈ ਦੇ। ਤੇ ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ। ਮੱਝਾਂ ਦੋਵੇਂ ਚੰਗੀਆਂ ਨੇ, ਜਿਹੜੇ ਮੇਰੇ ਵੀਰ ਅੱਗੇ ਨੀਲੀ ਦਾ ਸ਼ੌਂਕ ਰੱਖਦੇ ਆ ਤੇ ਉਹ ਤੁਸੀਂ ਆਪਦਾ ਸ਼ੌਂਕ ਪੂਰਾ ਕਰ ਸਕਦੇ ਜੇ। ਚਵਾਈ ਪਸਮਾਈ ਤੇ ਬਿਲਕੁਲ ਇੱਕ ਨੰਬਰ ਆ। ਤੇ ਇੱਧਰ ਡਾਕਟਰ ਇੱਕ ਆਪਣੇ ਕੋਲ ਆ ਵੈੜ ਆ ਗਈ ਵੀਰੇ।
ਆਹ ਵੇਖੋ ਜੀ, ਰੰਗ ਭਾਗ ਲੱਗੇ ਗਾਂ ਨੂੰ, ਬਹੁਤ ਟੌਪ ਦੀ ਵਹਿੜ ਆਈ ਆ।
ਠੀਕ ਆ ਜੀ।
ਲਓ ਵੀ ਵੈੜ ਦੇ ਦਰਸ਼ਨ ਕਰਾਉਣੇ ਆ ਤੁਹਾਨੂੰ। ਇਹ ਕਿਵੇਂ ਆ, ਗੱਭਣ ਕਿ ਸੂਈ ਆ?
ਇਹ ਨਹੀਂ ਜੀ, ਸੂਈ ਸੂਈ ਇਹਦੇ ਤਾਜੀ ਸੂਈ ਆ।
ਅੱਛਾ ਆ ਹਾਂ
ਵੇਖੋ ਥਣ ਲੇਵਾ, ਮੈਂ ਨਾ ਮਾਲਕ ਦੀ ਕਿਰਪਾ ਏ।
ਠੀਕ ਆ ਜੀ।
17-18 ਲੀਟਰ ਦੁੱਧ ਤੇ ਹੁਣ ਚੱਲਣ ਡਈ ਆ।
ਜਿਹੜਾ ਨੈਟ ਹੈਗਾ 17 18।
ਹਾਂਜੀ ਹਾਂਜੀ ਹਾਂਜੀ, ਲੇਵਾ ਹੀ ਦਿਖਣ ਡਿਆ ਸੰਧੂ ਸਾਹਿਬ।
ਅੱਛਾ ਹਾਂ,
ਫਿਰ ਵੇਨਸ ਵੇਖੋ ਕਿੱਡੀ ਵਧੀਆ ਮੋਟੀ ਦੁੱਧ ਵਾਲੀ ਨਾੜ,
ਲਓ ਜੀ 17 18 ਲੀਟਰ ਦੇ ਥੱਲੇ ਇਸ ਵਕਤ ਦੁੱਧ ਆ, ਠੀਕ ਆ ਜੀ।
ਤੇ ਫਿਰ ਹਾਈਟ ਵੇਖ ਲਓ ਕਿੱਡੀ ਏ, ਫੁੱਲ ਵੱਡੀ ਹਾਈਟ ਆ, ਲੈਂਥ ਕਿੰਨੀ ਜ਼ਿਆਦੀ ਫਿਰ ਲੰਮੀ ਆ।
ਹਾਂ ਬਿਲਕੁਲ ਜੀ ਬਿਲਕੁਲ। ਸੋ ਕੱਦ ਕੁੱਦ ਪੂਰਾ, ਠੀਕ ਆ ਜੀ। ਬਾਕੀ ਨੋਕ ਵਾਲਾ ਥਣ।
ਮੈਂ 2 ਟਾਈਮ ਕੋਈ ਚੋਗੇ, 3 ਟਾਈਮ ਚੋਗੇ, ਆਪਣੇ ਨੂੰ ਲੈ ਕੇ ਜਾਵੇ।
ਹਾਂ, ਬੱਚਾ ਦੇ ਮਗਰ ਹੈਗਾ।
ਮੇਲ ਕਾਫ
ਲਓ ਜੀ ਮਗਰ ਦੇ ਬੱਚਾ ਮੇਲ ਕਾਫ। ਸੋ 17 18 ਲੀਟਰ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ, ਦੂਜਾ ਸੂਆ, 17 18 ਲੀਟਰ ਇਸ ਵਕਤ ਦੁੱਧ। ਆਹ ਫੇਸ ਕੁਆਲਿਟੀ ਆ, ਮੂੰਹ ਮੱਥਾ ਤੁਸੀਂ ਚੈੱਕ ਕਰ ਲਓ, ਠੀਕ ਆ।
ਥਣ ਲੇਵੇ ਦੀ ਬੜੀ ਸਾਫ ਸੁਥਰੀ ਸੰਧੂ ਸਾਹਿਬ, ਸਭ ਤੋਂ ਵੱਡੀ ਗੱਲ ਆ।
ਹਾਂ
ਬਲੈਕ ਹੈ, ਕਾਲੀ ਸੱਪ ਵਰਗੀ ਆ।
ਲੈ ਵੀ ਮੋੜਦਾ ਡਾਕਟਰ। ਠੀਕ ਹੈ ਡਾਕਟਰ, ਕੀ ਡਿਮਾਂਡ ਹੈ, ਕੀ ਲੈਣ ਦੇਣ ਰਹੂਗਾ ਇਹਦਾ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰ ਲਈਏ, ਇਹ ਆਪਾਂ 65,000 ਦੀ ਦੇ ਦੇਣੀ ਆ, ਬਿਲਕੁਲ ਜਾਇਜ਼ ਜੀ।
ਹਾਂ 65,000 ਦੀ ਕੋਈ ਜਾਇਜ਼ ਹੋਰ ਕਰ ਦਈਏ।
ਮੈਂ 62,000 ਦੀ ਹਾਂ ਨਾ ਜੇ, ਇੰਨੇ ਦੀ ਕਿਸੇ ਨੀ ਜਿੱਡੀ ਗਾਂ ਦੇਣੀ।
ਠੀਕ ਆ।
ਵੇਖ ਲਓ ਗਾਂ ਵੀ ਕਦੇ ਹਾਥੀ ਦਾ ਬੱਚਾ ਹੀ ਆ,
ਲਓ ਜੀ 62,000 ਦੀ, 17 18 ਲੀਟਰ ਦੁੱਧ ਤੇ 62,000 ਮੁੱਲ।
ਦੁੱਧ 20 22 22 22 ਲੀਟਰ ਆਰਾਮ ਨਾਲ ਚੋਈ ਜਾਣਾ। ਬਾਕੀ ਦਿਖਣੀ ਦੇਈ ਸੰਧੂ ਸਾਹਿਬ, ਥਣ ਲੇਵੇ ਦੀ ਕਿੱਡੀ ਐ ਥਣ ਲੱਗਾ ਜੀ, ਨੋਕ ਵਾਲਾ, ਟੌਪ ਕਲਾਸ।
ਹਾਂ ਚੰਗੀ ਆ। ਲਓ ਜੀ ਚੱਕੋ 62,000 ਦੀ ਇਹ ਦੋਸਤੋ ਲੈ ਤੇ ਆ, ਠੀਕ ਆ ਜੀ। ਤੇ ਇੱਧਰ
ਬਾਕੀ ਜਿੰਨੇ ਵੀ ਸੰਧੂ ਸਾਹਿਬ ਡੰਗਰ ਵਿਖਾਏ, ਇੱਕ ਤੋਂ ਇੱਕ ਠੰਡੇ ਸੀਲ ਚ ਲੱਗ ਗਿਆ।
ਬਹੁਤ ਵਧੀਆ, ਠੀਕ ਆ ਜੀ। ਸੋ ਨੀਲੀ ਦੀ ਇੱਧਰ ਜਿਹੜੀ ਤੁਹਾਨੂੰ ਆਪਾਂ ਇੱਕ ਮੱਝ ਦਿਖਾ ਦਿੱਤੀ ਆ, ਬਹੁਤ ਵਧੀਆ ਚੰਗੀ ਮੱਝ ਆ, ਠੀਕ ਆ ਜੀ। ਮਗਰ ਵੀ ਕੱਟੀ ਆ। ਚਲੋ ਕੱਲ ਨੂੰ ਕਿਸੇ ਭਰਾ ਨੇ ਨਸਲ ਤੇ ਕੰਮ ਕਰਨਾ ਤਾਂ ਗਾਂਹ ਹੋਰ ਵੀ ਤੁਸੀਂ ਬੱਚੇ ਚੰਗੇ ਲੈ ਸਕਦੇ ਹੋ। ਸੋ ਇਹ ਅੱਜ ਗੱਲਬਾਤ ਸੀ। ਪਹਿਲੇ ਨੰਬਰ ਤੇ ਇੱਕ ਤੁਹਾਨੂੰ ਆ ਤੋਹਫਾ ਵਿਖਾਇਆ, ਠੀਕ ਆ ਡਾਕਟਰ, ਇੱਕ ਵਾਰੀ ਮਾੜਾ ਹੋਰ ਖੋਲ ਕੇ ਤੋਰ ਦੇ।
ਹਾਂ, ਖੋਲ ਕੇ ਵਿਖਾਉਣੇ ਆ ਤੇ ਇਹਦੇ ਰੰਗ ਭਾਗੀ ਲੱਗੇ, ਗੁਰੂ ਰਾਮਦਾਸ ਦੀ ਮਿਹਰ ਹੈ ਜੀ।
ਹਾਂ
ਬਸ ਇਹੋ ਜਿਹੀਆਂ ਗਾਵਾਂ ਲਾਉਣੀਆਂ, ਕਿਉਂਕਿ ਮੌਸਮ ਆ ਗਿਆ, ਵਿਹਲੇ ਹੋ ਗਏ ਜੱਟ ਵੀ ਹੁਣ, ਝੋਨੇ ਝਾਨੇ ਵੱਢੇ ਗਏ ਆ, ਕਣਕਾਂ ਲੱਗ ਜਾਣੀਆਂ ਦੋਵਾਂ ਚੋਹਾਂ ਦਿਨਾਂ ਨੂੰ।
ਹਾਂ ਕਰੋ ਚੈੱਕ। ਹਾਂ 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 ਆਹ ਦੇਖੋ ਜੀ, ਠੀਕ ਆ।
ਇਹ ਜ਼ਿਆਦਾ ਹੋਲਸਟਨ ਫਰੀਜ਼ੀਅਨ ਨਸਲ ਚਾਹੀਦੀ ਹੈ ਜੀ।
ਹਾਂ ਲਓ ਜੀ, ਠੀਕ ਆ। ਸੋ ਇਹ ਸਟਰਕਚਰ ਆ ਦੋਸਤੋ ਬੈਠ ਦਾ, ਬਾਕੀ ਥੱਲਿਓਂ ਕਰਮ ਵਾਲੀ ਥੱਬਿਆਂ ਦਾ ਥੱਬੇ ਬਣਾਈ ਫਿਰਦੀ ਆ।
ਮੇਰੇ ਖਿਆਲ ਨਾਲ ਤੁਰਿਆ ਨਹੀਂ ਜਾਣਾ ਜਦੋਂ ਇਹਨੇ ਸੂਣਾ ਨਾ, ਅਜੇ ਕੋਈ ਲੜ ਨਹੀਂ ਹੈਗੇ ਵੀ ਸੂਪੂਗੀ ਛੇਤੀ।
ਹਾਂ ਹਾਂ
ਤੇ ਭੂਰ ਛੱਟੇ ਦੀ ਤੇ ਪਿੱਛੇ ਦੀ ਆਪਣੀ ਗਰੰਟੀ ਜੇ ਗਾਂ ਦੀ।
ਹੂੰ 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 ਨਹੀਂ ਵੈੜ ਚੰਗੀ ਆ, ਸੋਹਣੇ ਵਜਨ ਲੋਡ ਦੇ ਵਿੱਚ ਆ। ਬਾਕੀ ਦੁੱਧ ਵਾਲੇ ਪਾਸੋਂ ਕਰਮ ਵਾਲੀ ਚੰਗੀ ਖਰੀ ਰਹੂਗੀ, ਦੁੱਧ ਚੰਗਾ ਚਵਾਊਗੀ।
ਦੁੱਧ ਵਾਲੀਆਂ ਨਿਸ਼ਾਨੀਆਂ ਬੜੀਆਂ ਸੰਧੂ ਸਾਹਿਬ, ਤੇ ਭਾਅ ਸਭ ਤੋਂ ਵਧੀਆ ਮਿੱਠਾ 75,000 ਦੀ।
ਹਾਂ ਠੀਕ ਹੈ ਵੀ ਡਾਕਟਰ। ਸੋ ਇਹ ਅੱਜ ਦੋਸਤੋ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ, ਪੰਜ ਨਗ ਨੇ। ਇੱਕੋ ਇੱਕ ਜਿਹੜੀ ਗੱਭਣ ਵੈੜ ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਇਹ ਦਿਖਾਈ ਸੀ ਆਪਾਂ, ਠੀਕ ਆ ਜੀ। ਸੋ ਬਾਕੀ ਚਾਰ ਜਿਹੜੇ ਪਸ਼ੂ ਬਿਲਕੁਲ ਤਾਜ਼ੇ ਸੱਜਰ ਸੂਏ ਆ। ਮੇਰਾ ਵੀਰ ਕੰਟੈਕਟ ਕਰੋ, ਕਰੋ ਸੰਪਰਕ। ਮਾਲ ਡਾਕਟਰ ਸਾਹਿਬ ਹੁਣਾਂ ਦੇ ਕੋਲ ਅਕਸਰ ਜਿਹੜਾ ਰੂਟੀਨ ਦੇ ਵਿੱਚ ਆਇਆ ਗਿਆ ਰਹਿੰਦਾ ਹੈ, ਠੀਕ ਆ। ਇੱਕ ਡਾਕਟਰ ਸਾਹਿਬ ਜੀ ਆਪਣੇ ਨੰਬਰ ਕਰਿਓ ਸਾਂਝੇ।
ਨੰਬਰ ਆਪਣਾ ਸੰਧੂ ਸਾਹਿਬ 84 379 33549, 84 379 33549।
ਹਾਂ। ਹਾਂ। ਹਾਂ।
ਬਾਕੀ ਜਿੰਨੀਆਂ ਸੂਈਆਂ ਸਵਾਈਆਂ ਤੁਹਾਡੇ ਸਾਹਮਣੇ ਆ, ਠੰਡੀਆਂ ਸੀਲ ਸਲਾਗਿਆ, ਮੱਝਾਂ ਵੀ ਚਾਹੇ ਗਾਵਾਂ ਵੀ।
ਬਸ ਜੀ।
ਹਾਂਜੀ, ਚਵਾਈ ਦੀਆਂ ਸਾਫ ਆ।
ਠੀਕ ਆ। ਸੋ ਧੰਨਵਾਦ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਪੂਰੀ ਵੀਡੀਓ ਵੇਖੀ ਆ, ਸ਼ੇਅਰ ਕਰ ਦਿਓ, ਜਿਉਂਦੇ ਵਸਦੇ ਰਹੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।